ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਰਾਮ ਰਾਮ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਦੇਖੋ, ਇੰਗਲੈਂਡ ਦੇ ਵਰਕ ਪਰਮਿਟ ਦੇ ਇਸ ਟਾਈਮ ਬਹੁਤ ਜ਼ੋਰਾਂ ਤੇ ਚੱਲ ਰਹੇ ਆ ਔਰ ਮੈਂ ਕਈ ਵਾਰੀ ਦੱਸਿਆ ਆ, ਕਿਸੇ ਨੂੰ ਵੀ ਹੈਲਪ ਚਾਹੀਦੀ ਆ। ਦੇਖੋ, ਜਿਹੜੀ ਫੀਸ ਆ, ਤੁਸੀਂ ਇੰਨੀ ਚੀਜ਼ ਸਮਝ ਲਓ, ਆਫਟਰ ਵੀਜ਼ਾ ਕੁਛ ਨਹੀਂ ਹੁੰਦਾ। ਜਿਹੜੀ ਫੀਸ ਆ, ਉਹ ਫੀਸ ਦੇ ਕੇ ਕੇਸ ਅਪਲਾਈ ਹੁੰਦੇ ਆ। ਜਿਸ ਤਰ੍ਹਾਂ ਆਪਾਂ ਜਹਾਜ਼ 'ਚ ਚੜ੍ਹਨਾ ਆ ਤੇ ਆਪਾਂ ਜਹਾਜ਼ ਵਾਲੇ ਨੂੰ ਇਹ ਤਾਂ ਨਹੀਂ ਕਹਿ ਸਕਦੇ, ਪਹਿਲਾਂ ਸਾਨੂੰ ਪਹੁੰਚਾ ਦੇ ਤਾਂ ਫਿਰ ਅਸੀਂ ਤੈਨੂੰ ਟਿਕਟ ਦੇ ਪੈਸੇ ਦੇਵਾਂਗੇ, ਠੀਕ ਆ। ਇਸੇ ਤਰ੍ਹਾਂ ਜਿੱਦਾਂ ਆਪਾਂ ਦਿੱਲੀ ਐਮਬੈਸੀ ਦੀ ਫੀਸ ਆ, ਆਪਾਂ ਫੀਸ ਤਾਰ ਕੇ ਅਪਾਇੰਟਮੈਂਟ ਮਿਲਦੀ ਆ। ਉੱਦਾਂ ਆਪਾਂ ਪੇਪਰ ਤਾਂ ਨਹੀਂ ਜਮ੍ਹਾਂ ਕਰਾ ਸਕਦੇ, ਆਪਾਂ ਐਮਬੈਸੀ ਨੂੰ ਇਹ ਗੱਲ ਕਹਿ ਸਕਦੇ ਆ, ਪਹਿਲਾਂ ਸਾਡੇ ਡਾਕੂਮੈਂਟ ਦੇਖ ਕੇ ਵੀਜ਼ਾ ਦੇ ਦਿਓ ਤੇ ਆਪਣੀ ਫੀਸ ਬਾਅਦ ਚ ਲਿਓ। ਦੇਖੋ, ਕਈ ਲੋਕ ਸਿਰਫ ਜਿਹੜੇ ਕਹਿੰਦੇ ਆ ਕਿ ਅਸੀਂ ਵੀਜ਼ਾ ਲੱਗੇ ਤੇ ਪੈਸੇ ਲੈਣੇ ਆ, ਪਰ ਉਹ ਫਾਈਲ ਚਾਰਜ, ਤੁਹਾਡੀ ਫਾਈਲ ਭਰਨ ਦੇ ਨਾ ਤੁਹਾਡੇ ਤੋਂ 40,000, 50,000 ਰੁਪਈਆ ਲੈ ਲੈਂਦੇ ਆ। ਉਹਨੇ ਉਹ ਉਨੀ ਕੁ ਗੇਮ ਖੇਡਣੀ ਹੁੰਦੀ ਆ। ਤੇ ਬਾਕੀ ਜਿਹੜੀ ਵਰਕ ਪਰਮਿਟ ਦੀ ਗੱਲ ਆ, ਵਰਕ ਪਰਮਿਟ ਦਾ ਜਿਹੜੀ ਫੀਸ ਆ £1450 ਆ। ਹਰ ਇੱਕ ਵਰਕ ਪਰਮਿਟ ਦੀ ਡਿਫਰੈਂਟ ਡਿਫਰੈਂਟ ਆ, ਕਿਸੇ ਜ਼ਿਆਦਾ ਵੀ, ਕਿਸੇ ਥੋੜ੍ਹੀ ਵੀ ਆ। ਤੇ ਇਹ ਐਗਰੀਕਲਚਰ ਦਾ 5 ਸਾਲ ਦਾ £1450 ਫੀਸ ਆ। ਤੇ ਜੇ ਤੁਸੀਂ ਅਪਲਾਈ ਕਰਾਉਣਾ ਆ, ਅਪਲਾਈ ਕਰਨ ਦੇ ਵਿੱਚ ਤੁਹਾਨੂੰ ਹੈਲਪ ਚਾਹੀਦੀ ਆ ਕਿਸੇ ਵੀ ਤਰ੍ਹਾਂ ਦੀ, ਤੇ ਤੁਸੀਂ ਇੰਸਟਾਗ੍ਰਾਮ ਤੇ ਸੰਪਰਕ ਕਰ ਸਕਦੇ ਆ, ਚੀਮਾ UK ਪੰਜਾਬੀ ਤੇ। ਤੇ ਬਾਕੀ ਇੰਸਟਾਗ੍ਰਾਮ ਦਾ ਲਿੰਕ ਇਸ ਵੀਡੀਓ ਦੇ ਥੱਲੇ ਮਿਲ ਜਾਊਗਾ, ਉੱਪਰ ਵੀ ਲਿਖ ਦਿੰਦਾ ਆ। ਬਸ ਇਹ ਆ ਕਿ ਦੇਖੋ, ਸਹੀ ਤਰੀਕੇ ਨਾਲ ਜਾਵੋ, ਸਹੀ ਤਰੀਕੇ ਨਾਲ ਅਪਲਾਈ ਕਰੋ, ਥੋੜ੍ਹੇ ਪੈਸਿਆਂ 'ਚ ਹੋ ਜਾਂਦਾ, ਡਾਇਰੈਕਟ ਹੋ ਜਾਂਦਾ, ਲੱਖਾਂ ਰੁਪਈਆ ਦੇਣ ਦੀ ਲੋੜ ਨਹੀਂ। ਕਿਸੇ ਵੀ ਐਮਬੈਸੀ ਨੇ, ਕਿਸੇ ਵੀ ਐਮੀਗ੍ਰੇਸ਼ਨ ਨੇ ਤੁਹਾਡੇ ਤੋਂ 20-20 ਲੱਖ ਨਹੀਂ ਮੰਗਣਾ। ਉਹਨੇ ਆਪਣੀਆਂ ਜੋ ਸਰਕਾਰੀ ਫੀਸਾਂ ਫਿਕਸ ਆ, ਉਹਨੇ ਆਪਣੀਆਂ ਫੀਸਾਂ ਲੈਣੀਆਂ, ਉਹ ਫੀਸਾਂ ਦੇ ਉੱਪਰ ਹੀ ਤੁਹਾਡਾ ਕੇਸ ਅਪਲਾਈ ਹੋਣਾ ਆ। ਬਸ ਇੰਨੀ ਕੁ ਗੱਲ ਸਮਝਣ ਦੀ ਲੋੜ ਆ। ਔਰ ਦੇਖੋ, ਤੁਸੀਂ ਸਾਡੇ ਤੋਂ ਕਰਾਵੋ, ਜੇ ਸਾਡੇ ਤੋਂ ਨਹੀਂ ਕਰਾਉਣਾ, ਪੈਸਿਆਂ ਦਾ ਡਰ ਲੱਗਦਾ ਆ, ਤੁਹਾਡੇ ਕੋਈ ਰਿਸ਼ਤੇਦਾਰ, ਫਰੈਂਡ ਸਰਕਲ ਇੱਥੇ ਹੈਗਾ ਆ, ਉਹਨਾਂ ਨਾਲ ਗੱਲ ਕਰ ਲਓ, ਉਹਨਾਂ ਨੂੰ ਪੈਸੇ ਦੇ ਦਿਓ। ਉਹਨਾਂ ਨੂੰ ਕੋਈ ਜਾਣਦਾ ਆ, ਉਹਨਾਂ ਨੂੰ ਕੋਈ ਜਾਣਕਾਰੀ ਚਾਹੀਦੀ ਅਪਲਾਈ ਕਰਨ 'ਚ, ਅਸੀਂ ਉਹਨਾਂ ਦੀ ਹੈਲਪ ਕਰ ਦੇਵਾਂਗੇ। ਤੇ ਸਾਨੂੰ ਇਹ ਨਹੀਂ ਹੈਗਾ, ਪਰ ਇਹ ਆ ਕਿ ਸਹੀ ਤਰੀਕੇ ਨਾਲ ਆਵੋ, ਥੋੜ੍ਹੇ ਪੈਸੇ ਦੇ ਕੇ ਆਵੋ, ਤੁਹਾਨੂੰ ਇੱਥੇ ਵੀ ਕੋਈ ਪ੍ਰੋਬਲਮ ਨਹੀਂ ਪਊਗੀ। ਤੇ ਬਾਕੀ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਚਾਹੀਦੀ, ਉਹ ਸੰਪਰਕ ਕਰ ਸਕਦਾ ਆ। ਤੇ ਜੇ ਸਾਡੇ ਤੋਂ ਅਪਲਾਈ ਕਰਾਉਣਾ ਆ, ਉਹਦੇ ਉੱਤੇ ਪਾਸਪੋਰਟ ਦੀ ਫੋਟੋਕਾਪੀ, ਆਧਾਰ ਕਾਰਡ ਦੀ, 10th ਜਾਂ ਪਲੱਸ 2 ਦਾ ਸਰਟੀਫਿਕੇਟ ਤੇ ਨਾਲ ਜਿਹੜੀ £1450 ਫੀਸ ਹੈ, ਇੰਡੀਆ ਦਾ 1.5 ਲੱਖ, ਇਹ ਦੇ ਕੇ ਕੇਸ ਅਪਲਾਈ ਹੋ ਜਾਂਦਾ ਆ। ਤਕਰੀਬਨ 8 ਮਹੀਨੇ ਦਾ ਪ੍ਰੋਸੈਸਿੰਗ ਆ, ਪਹਿਲਾਂ ਵੀ ਹੋ ਸਕਦਾ ਮਹੀਨੇ 2 ਮਹੀਨੇ 'ਚੋਂ, ਤੁਹਾਡੀ ਕਿਸਮਤ ਆ। ਤੇ ਬਾਕੀ ਜਿਹੜਾ ਇੰਡੀਆ ਦਾ ਖਰਚਾ, ਉਹ ਸਾਰਾ ਤੁਸੀਂ ਆਪ ਕਰਨਾ ਆ। ਦਿੱਲੀ ਐਮਬੈਸੀ ਤੋਂ ਲੈ ਕੇ ਤੁਹਾਡੇ ਫਾਈਲ ਰੈਡੀ ਹੋਣ ਤੱਕ, ਟਿਕਟ ਤੱਕ, ਉਹ ਸਾਰਾ ਤੁਸੀਂ ਆਪ ਕਰਨਾ ਆ, ਠੀਕ ਹੈ ਜੀ। ਉਹ ਕਿਸੇ ਨੂੰ ਪੈਸੇ ਨਹੀਂ ਦੇਣੇ ਹੈਗੇ। ਤੇ ਬਾਕੀ thank you. ਕਿਸੇ ਨੇ ਵੀ ਅਪਲਾਈ ਕਰਾਉਣਾ ਤੇ ਉਹ ਇੰਸਟਾ ਤੇ ਮੈਸੇਜ ਕਰ ਸਕਦਾ ਆ, ਤੇ ਆਪਾਂ ਸਾਰੀ ਜਾਣਕਾਰੀ ਜੋ ਵੀ ਤੁਹਾਨੂੰ ਚਾਹੀਦੀ ਹੈ, ਜੋ ਵੀ ਹੈਲਪ ਹੋ ਸਕਦੀ ਆਪਾਂ ਜ਼ਰੂਰ ਕਰਾਂਗੇ। ਬਹੁਤ ਵਧੀਆ ਮੌਕਾ, 5 ਸਾਲ ਦਾ ਵਰਕ ਪਰਮਿਟ ਲੱਗਦਾ। Thank you, Sat Sri Akal, Ram Ram.